ਗੱਲ ਦੋਸਤੋ, ਲਓ ਵੀ ਜਿਹੜੀ ਦੁੱਧ ਚਵਾਈ DLFA ਮੇਲੇ ਚੜਿੱਕ ਪਿੰਡ ਦੇ ਵਿੱਚ ਹੋਈ ਸੀ, ਉਹਦਾ result ਆ ਗਿਆ ਤੇ ਕਰਾਉਂਦੇ ਹਾਂ ਤੁਹਾਡੀ ਗੱਲਬਾਤ ਵੀ ਕਿਹੜੀ ਬੱਕਰੀ ਨੇ ਬਾਜੀ ਮਾਰੀ ਆ, ਕਿਹੜੀ ਦੂਜੇ ਤੇ ਆਈ ਆ, ਕਿਹੜੀ ਤੀਜੇ ਤੇ ਆਈ ਆ, ਸਾਰੀ ਗੱਲਬਾਤ ਕਰਾਵਾਂਗੇ।
ਠੀਕ ਆ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਕੀ result ਰਿਹਾ ਜੀ ਦੁੱਧ ਚਵਾਈ ਦਾ?
result ਬਾਈ ਜੀ, ਜਿਹੜੀ ਮਤਲਬ ਪਹਿਲੇ ਨੰਬਰ ਤੇ ਆਈ ਹੈਗੀ, 2034 ਨੰਬਰ ਸੀ ਟੈਗ ਨੰਬਰ ਉਹਦਾ।
ਠੀਕ ਹੈ।
ਤੇ ਉਹਨੇ ਇੱਕ ਕੱਢਿਆ ਦੁੱਧ ਜਿਹੜਾ ਤਿੰਨ ਮਤਲਬ ਚਵਾਈਆਂ ਸੀਗੀਆਂ, 7 ਲੀਟਰ 570 ਗ੍ਰਾਮ।
ਠੀਕ ਹੈ ਜੀ। 70 ਗ੍ਰਾਮ ਤਿੰਨ ਚਵਾਈਆਂ ਦਾ।
ਹਾਂ, ਤਿੰਨ ਚਵਾਈਆਂ ਦਾ, ਹਾਂ, 7 ਕਿਲੋ 570 ਗ੍ਰਾਮ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਦੂਜੇ ਤੇ ਆਈ ਆ?
ਦੂਜੀ ਤੇ ਆਈ ਹੈਗੀ 2021, ਉਹਨੇ ਕੱਢਿਆ ਜੀ 7 ਕਿਲੋ 170 ਗ੍ਰਾਮ।
20 21। ਠੀਕ ਹੈ ਜੀ। ਤੀਜੇ ਵਾਲੀ ਨੇ?
ਤੀਜੇ ਨੇ ਕੱਢਿਆ 25 ਨੰਬਰ ਨੇ 5 ਕਿਲੋ 880 ਗ੍ਰਾਮ ਜੀ।
ਬਸ ਬਸ।
880 ਗ੍ਰਾਮ।
ਹਾਂਜੀ ਜੀ।
ਠੀਕ ਆ। ਤੇ ਬਾਕੀ ਬੱਕਰੀਆਂ ਦੀ ਬਈ ਲਿਸਟ ਤੁਹਾਨੂੰ ਇਹਦੇ ਵੀਡੀਓ ਦੇ ਵਿੱਚ ਦਿਖਾ ਦਾਂਗੇ ਵੀ ਕਿੰਨਾ ਕਿੰਨਾ ਕੱਢਿਆ। ਹੁਣ ਤੁਹਾਡੀ ਗੱਲਬਾਤ ਕਰਾਉਂਦੇ ਆ ਜਿਨ੍ਹਾਂ ਦੀਆਂ ਬੱਕਰੀਆਂ ਜਿੱਤੀਆਂ ਨੇ। ਕੀ ਹਾਲ ਆ ਨਿੱਕੇ?
ਬਹੁਤ ਵਧੀਆ ਵੀਰੇ।
ਬਾਈ ਨਿੱਕੇ ਦੀ ਬੱਕਰੀ ਨੇ ਕੱਢਿਆ ਦੁੱਧ 7 ਕਿਲੋ
7 ਕਿਲੋ 570 ਗ੍ਰਾਮ।
70 ਗ੍ਰਾਮ ਤਿੰਨ ਡੰਗਾਂ ਦਾ, ਹਨਾ? ਨਿੱਕੇ, ਕਿੰਨੀ ਕੁ ਖੁਸ਼ੀ ਆ ਬਾਈ ਮੋਟਰਸਾਈਕਲ ਦੀ?
ਬਾਈ ਬਹੁਤ ਖੁਸ਼ੀ ਆ। ਪਹਿਲਾਂ ਤਾਂ ਮੇਰੇ ਸਾਰੇ ਭਾਈਆਂ ਨੂੰ ਮੇਰੇ ਕੰਨੀਓ ਬਹੁਤ ਵਧਾਈਆਂ ਵੀਰੇ, ਠੀਕ ਆ ਨਾ ਵੀਰੇ। ਮੈਂ ਤਾਂ ਕਹਿੰਦਾ ਸਾਨੂੰ ਬਹੁਤ ਖੁਸ਼ੀ ਹੋਈ, ਠੀਕ ਆ ਨਾ। ਮੈਂ ਤਾਂ ਕਹਿੰਦਾ ਵੀ ਜਿਹੜਾ ਆਉਣ ਵਾਲਾ ਸਮਾਂ ਗਾ, ਕਹਾ ਆਉਣ ਵਾਲਾ ਚੜਿੱਕ ਵਾਲਾ ਮੇਲਾ ਗਾ, ਠੀਕ ਆ ਨਾ। ਮੈਂ ਤਾਂ ਕਹਿੰਦਾ ਵੀ ਖੜ ਜਾ ਤੇ ਸਭ ਵੀਰੇ ਬੱਕਰੀਆਂ ਵਾਲਿਆਂ ਨੂੰ ਇਹੀ ਅਨਾਉਂਸਮੈਂਟ ਕਰਦੇ ਆ ਵੀ ਵੱਧ ਤੋਂ ਵੱਧ ਵੀਰੇ ਬੱਕਰੀਆਂ ਨੂੰ ਸਾਂਭਿਆ ਕਰੋ ਤੇ ਠੀਕ ਆ ਨਾ।
ਹਾਂ,
ਕੋਈ ਵੀ ਦੁੱਧ ਚਵਾਈ ਹੋਵੇ, ਆਪਦੀਆਂ ਬੱਕਰੀਆਂ ਵੀਰੇ ਸਾਂਭ ਕੇ ਉੱਥੇ ਲੈ ਕੇ ਜਾਇਆ ਕਰੋ ਬੱਕਰੀਆਂ, ਠੀਕ ਆ ਨਾ।
ਠੀਕ ਆ। ਹੁਣ ਤੈਨੂੰ ਪਲੈਟੀਨਾ ਮੋਟਰਸਾਈਕਲ ਮਿਲਿਆ।
ਆਪਣੇ ਹਾਂ ਵੀਰੇ, ਆਪਾਂ ਨੂੰ ਪਲੈਟੀਨਾ ਮੋਟਰਸਾਈਕਲ ਮਿਲਿਆ ਗਾ, ਠੀਕ ਆ, ਦੁੱਧ ਚਵਾਈ ਦੇ ਵਿੱਚ ਵੀਰੇ।
ਠੀਕ ਆ। ਤੇ ਆ ਬੱਕਰੀ ਦੀ ਡਿਟੇਲ ਵੀ ਦੇ ਦੇ, ਕਿੰਨੇ ਦੰਦ ਆ, ਕਿੰਨੇ ਸੂਏ ਆ ਇਹ?
ਵੀਰੇ ਇਹ ਬੱਕਰੀ ਹੈਗੀ ਆ 6 ਦੰਦ।
ਅੱਛਾ,
ਕੋਈ ਨਾ ਕੋਈ ਉੱਥੇ ਆ ਜਾ ਪੁੱਤ, ਉੱਥੇ ਉਰੇ ਆ ਜਾ, ਮੇਰੇ ਕੋਲੇ ਆ ਜਾ, ਉਰੇ ਆ ਜਾ, ਉਰੇ ਆ ਜਾ।
ਚੱਲ ਦੱਸ ਦੱਸ ਦੱਸ।
ਬੱਕਰੀ ਹੈਗੀ ਆ ਵੀਰੇ ਇਹ 6 ਦੰਦ ਪਲੱਸ, ਪਹਿਲਾ ਸੂਆ ਵੀਰੇ ਇਹਦਾ।
ਠੀਕ ਆ, ਪਹਿਲਾ ਸੂਆ।
ਹਾਂ, ਪਹਿਲਾ ਸੂਆ, 6 ਦੰਦ।
ਠੀਕ ਆ।
ਹਾਂ ਹਾਂ ਵੀਰੇ, ਹਾਂ ਪਹਿਲੇ ਸੂਏ ਦਾ।
ਪਹਿਲੇ ਸੂਏ ਦਾ ਦੁੱਧ ਆ ਇੰਨਾ? ਠੀਕ ਆ।
ਹਾਂ, ਹਾਈਟ ਵੀਰੇ ਹੋਊਗੀ 40 ਪਲੱਸ ਹਾਈਟ ਹੋਊਗੀ ਵੀਰੇ ਦੀ।
ਹਾਈਟ ਕਿੰਨੀ ਹੋਊ ਨਿੱਕੇ ਦੀ? 40 ਪਲੱਸ ਹਾਈਟ ਆ ਤੇ ਪਹਿਲੇ ਸੂਏ ਦਾ ਦੁੱਧ ਇੰਨਾ ਦਿੱਤਾ।
ਹਾਂ ਹਾਂਜੀ ਹਾਂ।
ਠੀਕ ਆ ਨਿੱਕੇ। ਲਓ ਬਾਈ, ਦੂਜੇ ਨੰਬਰ ਤੇ ਆਈ ਆ ਜਿਹੜੀ ਬੱਕਰੀ, ਉਹਨਾਂ ਨਾਲ ਗੱਲਬਾਤ ਕਰਾਉਣੇ ਤੁਹਾਡੀ। ਹੈ ਬਾਈ ਬੁੱਧੂ ਬਾਈ, ਕਿਹੜਾ ਪਿੰਡ ਆ, ਕੀ ਨਾਂ ਗਾ?
ਮਨੈਲਾ ਪਿੰਡ ਆ ਜੀ ਆਪਣਾ।
ਨਾਮ?
ਬੁੱਧੂ ਜੀ।
ਠੀਕ ਆ। ਤੁਹਾਡੀ ਬੱਕਰੀ ਨੇ ਕਿੰਨਾ ਦੁੱਧ ਕੱਢਿਆ?
ਇਹਦਾ ਬੱਕਰੀ ਨੇ ਕੱਢਿਆ ਜੀ 7 ਕਿਲੋ 170 ਗ੍ਰਾਮ।
7 ਕਿਲੋ 170 ਗ੍ਰਾਮ ਕੱਢਿਆ, ਦੂਜੇ ਨੰਬਰ ਤੇ ਆਈ ਆ। ਬੱਕਰੀ ਦਿਖਾਈ ਬਾਈ ਮਾੜੀ ਜੀ। ਲਓ ਵੀ ਇਹਨਾਂ ਨੂੰ ਮਿਲੀ ਆ ਇਹ ਸਕੂਟਰੀ ਬੈਟਰੀ ਵਾਲੀ, ਜਿਹੜੀ ਚਾਰਜ ਲਾ ਕੇ ਚੱਲਦੀ ਆ। ਤੇ ਆ ਇਹਨਾਂ ਦੀ ਬੱਕਰੀ ਆ। ਬਾਈ ਬੱਕਰੀ ਦੀ ਡਿਟੇਲ ਦੀ, ਕਿਵੇਂ ਦੰਦ ਆ ਇਹ?
ਇਹ ਪੂਰੇ 8 ਦੰਦ ਆ ਜੀ ਇਹ।
ਅੱਛਾ, 8 ਦੰਦ ਆ। ਸੂਆ ਇਹਦਾ ਕਿਵੇਂ ਬਾਈ?
ਸੂਆ ਇਹਦਾ ਤੀਜਾ ਜੀ।
ਤੀਜਾ ਸੂਆ ਗਾ।
ਹਾਂ ਜੀ।
ਠੀਕ ਆ। ਹਾਈਟ ਬਾਈ ਕਿੰਨੀ ਕੁ ਹੋਊ ਇਹਦੀ?
ਹੋਊਗੀ 36 36.5।
37.5 ਹੈ।
ਹਾਂ ਜੀ।
ਠੀਕ ਆ। ਲਓ ਵੀ ਇਹਨੇ ਦਿੱਤਾ ਦੁੱਧ ਤਿੰਨ ਡੰਗਾਂ ਦਾ। ਤੇ ਸਕੂਟਰੀ ਦੀ ਫਿਰ ਖੁਸ਼ੀ ਆ ਪੂਰੀ?
ਪੂਰੀ ਖੁਸ਼ੀ ਹੈ ਜੀ। ਹਾਂ,
ਠੀਕ ਆ। ਤੇ ਪਲੱਸ ਇਹਨਾਂ ਨੂੰ ਕੀ ਮਿਲਿਆ?
11000 ਰੁਪਏ ਦਿੱਤਾ ਜੀ।
11,000 ਰੁਪਈਆ ਹਨਾ ਦੂਜੇ ਨਾਮ ਵਾਲਿਆਂ ਨੂੰ।
ਹਾਂਜੀ ਹਾਂਜੀ, ਨਾ ਹਾਂਜੀ।
ਠੀਕ ਆ। ਲੈ ਬਾਈ ਵਧਾਈਆਂ ਤੈਨੂੰ।
ਤੁਹਾਨੂੰ ਵੀ ਜੀ ਬਹੁਤ ਬਹੁਤ।
ਤੇ ਹੁਣ ਤੀਜੇ ਨੰਬਰ ਵਾਲੇ ਸੋਨੂ Goat farm ਵਾਲੇ।
ਕੀ ਹਾਲ ਆ ਜੀ?
ਬਹੁਤ ਵਧੀਆ, ਹੋਰ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਲਓ ਬੱਕਰੀ ਬਾਰੇ ਦੱਸੋ ਜੀ ਤੁਹਾਡੀ ਬਾਰੇ, ਕਿੰਨਵਾਂ ਸੂਆ, ਕਿੰਨੇ ਦੰਦ ਆ ਜੀ ਇਹ?
ਇਹ ਦੂਏ ਸੂਏ ਪੱਠਾ ਜੀ।
ਦੂਏ ਸੂਏ ਪਾਠਾ, ਦੰਦੋਂ ਕਹੇ ਆ?
ਹਾਂ, ਪੂਰੇ ਦੰਦੀ ਹੈ ਜੀ, ਪੂਰੇ ਦੰਦੀ ਹੈ ਜੀ।
ਪੂਰੇ ਦੰਦ ਆ?
ਹਾਂਜੀ।
ਪੂਰੇ ਦੰਦ ਆ, ਦੂਆ ਸੂਆ। ਇਹਨੇ ਦੁੱਧ ਕਿੰਨਾ ਕੱਢਿਆ ਜੀ ਮਾਸਟਰ ਜੀ?
ਕਿਹੜੀ ਇਹਦੀ ਕੱਢਿਆ ਜੀ ਤੀਜੇ ਵਾਲੀ ਨੇ 25 ਨੰਬਰ ਨੇ 5 ਕਿਲੋ 880 ਗ੍ਰਾਮ।
5 ਕਿਲੋ 880 ਗ੍ਰਾਮ।
80 ਗ੍ਰਾਮ
ਠੀਕ ਆ, ਤੇ ਮੈਨੂੰ ਕਾਪੀ ਦਿਖਾ ਜਿਓ ਮਾੜੀ ਜੀ, ਮੈਂ ਲਿਸਟ ਵੀਰਾਂ ਨੂੰ ਦਊਂਗਾ।
ਲਓ ਜੀ ਲਓ।
ਵਧਾਈਆਂ ਜੀ ਤੁਹਾਨੂੰ ਬਹੁਤ ਬਹੁਤ।
ਹਾਂ ਹਾਂ, ਤੁਹਾਨੂੰ ਵੀ ਜੀ ਬਹੁਤ ਵਧੀਆ।
ਠੀਕ ਆ ਜੀ, ਆ ਜਾਓ।
ਸਾਰੇ ਵੀਰਾਂ ਨੂੰ ਦੇਖਣ ਵਾਲਾ ਜੀ।
ਹੋਰ ਬਾਈ ਵੀ ਖੜਿਆ, ਇਹਨਾਂ ਨਾਲ ਵੀ ਕਰਦੇ ਆ ਗੱਲਬਾਤ।
ਮੁੰਡਾ ਨਵਾਂ ਦਾ ਚੋਬਰ ਵੀ।
ਨਵਾਂ ਗਏ ਮਾਨਸਾ ਤੋਂ। ਤੇਰੀ ਕਿੰਨੇ ਨੰਬਰ ਤੇ ਆ ਗਈ ਬੱਕਰੀ?
ਆਪਣੀ ਨੌਵੇਂ ਤੇ ਜੀ।
ਨੌਵੇਂ ਤੇ ਆ ਗਈ। ਚੱਲ ਠੀਕ ਆ,
ਇਹਦੀ
ਪਹਿਲੀ ਵਾਰ ਆਏ ਸੀ ਆਪਾਂ।
ਪਹਿਲੀ ਵਾਰ ਆਏ ਸੀ।
ਬੱਕਰੀ ਨੇ ਦੁੱਧ ਦਿੱਤਾਗਾ 4 ਕਿਲੋ 760 ਗ੍ਰਾਮ।
ਠੀਕ ਆ, ਇੰਨਾ ਦੁੱਧ ਦੇਤਾ ਹੈ।
ਹਾਂਜੀ ਹਾਂਜੀ ਬਾਈ।
ਚੱਲ ਵਧੀਆ ਬਾਈ। ਤੇ ਅਕਬਰੋਂ ਖੜਾ ਗਾ ਭਿੰਡਰਾਂ ਵਾਲਾ, ਕੀ ਹਾਲ ਆ ਬਾਈ?
ਵਧੀਆ ਜੀ।
ਆਪਣੀ ਬੱਕਰੀ ਕਿੰਨੇ ਨੰਬਰ ਤੇ ਆਈ ਆ?
ਆਪਣੀ ਜੀ ਉਹਦੇ ਨੋਟ ਕਿੰਨਾ ਨੰਬਰ ਹੈ ਜੀ? ਚੌਥਾ ਜਾਂ?
ਇਹਨਾਂ ਦੀ ਭਿੰਡਰਾਂ ਵਾਲਿਆਂ ਦੀ ਕਿੰਨੇ ਨੰਬਰ ਤੇ ਆਈ ਆ?
ਕਿੰਨੇ ਨਾਲ? 37 ਨੰਬਰ।
8ਵੇਂ ਨੰਬਰ ਤੇ ਇਹ ਇਹਨਾਂ ਦੀ ਬੱਕਰੀ ਆਈ ਆ ਬਾਈ।
5 ਕਿਲੋ 120 ਗ੍ਰਾਮ ਦਿੱਤਾ ਜੀ।
5 ਕਿਲੋ 120 ਗ੍ਰਾਮ ਦਿੱਤਾ ਤੇ 8ਵੇਂ ਨੰਬਰ ਤੇ ਆਈ ਆ।
ਇਹਨਾਂ ਨੂੰ 1100 ਰੁਪਏ ਇਹਨਾਂ ਨੂੰ ਨਾਲ ਪ੍ਰਾਈਜ਼ ਮਿਲਿਆ, ਇਹਨੂੰ ਵੀ ਇਹਨੂੰ ਦਿੱਤਾ, ਹਾਂ ਸਾਰਿਆਂ ਨੂੰ ਮਿਲਿਆ।
ਵਧਾਈਆਂ ਬਾਈ, ਇਹਨਾਂ ਨੂੰ ਪ੍ਰਾਈਜ਼ ਮਿਲਿਆ ਨਾਲ ਵਿਦ ਸਰਟੀਫਿਕੇਟ ਹੈ ਨਾ, ਇਹ ਬਾਈ ਨੂੰ ਵੀ ਮਿਲਿਆ। ਤੇ ਬਾਕੀ ਬੱਕਰੀਆਂ ਵਾਲੇ ਬਾਈ ਹੋਰ ਵੀ ਜਿਹੜੇ ਉਧਰ ਹੈਗੇ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਜੇ ਹੋ ਸਕੀ ਕਰਾਵਾਂਗੇ। ਪਰ ਅੱਜ ਫੂਲੇ ਵਾਲਾ ਮੇਲਾ ਵੀ ਸੀ ਤਾਂ ਕਈ ਵੀਰ ਚਲੇ ਵੀ ਗਏ ਹਨਾ ਬਾਈ, ਕਈ ਵੀਰ ਚਲੇ ਗਏ। ਚਲ ਵਧਾਈਆਂ ਬਾਈ, ਤੁਹਾਡੀਆਂ ਬੱਕਰੀਆਂ ਵੀ ਵਧੀਆ ਦੁੱਧ ਦਿੱਤਾ ਤੇ ਵਿੱਚ ਹੀ ਭਿੜਦੀਆਂ ਸੀ ਹਨਾ। ਤੇ ਬਾਕੀ ਆਹ ਸਰਟੀਫਿਕੇਟ ਨੇ ਇਹਨਾਂ ਦੇ। ਤੇ ਮਾਸਟਰ ਜੀ ਆਹ ਲਿਸਟ ਦਿਖਾਇਓ ਮੈਨੂੰ ਮਾੜੀ ਜੀ।
ਲਓ ਜੀ ਲਓ।
ਤੁਹਾਨੂੰ ਬਾਈ ਇੱਥੋਂ ਪੜ੍ਹ ਲਿਓ ਕੱਲੀ ਕੱਲੀ ਲਿਸਟ। ਤੇ ਹਾਂ ਹਾਂ ਜਾ ਮਾਸਟਰ ਜੀ ਕਰਿਓ ਜੀ ਅਗਲਾ ਪੇਜ। ਇਹ 11। ਲਓ ਬਈ ਇਹ ਲਿਸਟ ਆ, ਇਹ 'ਚ ਤੁਸੀਂ ਪੜ੍ਹ ਲਿਓ। ਤੇ ਮਾਸਟਰ ਜੀ ਪ੍ਰੋਗਰਾਮ ਕਿਵੇਂ ਨਿਬੜਿਆ ਜੀ ਆਪਣਾ?
ਪ੍ਰੋਗਰਾਮ ਸਰ ਬਹੁਤ ਵਧੀਆ, ਤੁਹਾਨੂੰ ਪਤਾ ਵੀ ਕਿਉਂਕਿ ਜਿਹੜਾ DLFA mela ਗਾ ਕਾਫੀ ਮਤਲਬ ਜਿਹੜੇ ਮਤਲਬ ਬੱਕਰੀ ਪਾਲਕ ਕਹਿ ਲਓ ਜਾਂ ਨੌਜਵਾਨ ਕਹਿ ਲਓ ਕਾਫੀ ਮਤਲਬ ਪਹੁੰਚੇ ਹੋਏ ਨੇਗੇ ਤੇ ਕਾਫੀ ਭਰਿਆ ਹੋਇਆ ਰਸ ਬਹੁਤ ਜ਼ਿਆਦਾ ਹੈਗਾ, ਭੀੜ ਬਹੁਤ ਜ਼ਿਆਦਾ ਆ ਤੇ ਇਸ ਲਈ ਉਤਸ਼ਾਹ ਬਹੁਤ ਜ਼ਿਆਦਾ ਹੈਗਾ।
ਹੂੰ ਹੂੰ ਹੂੰ
ਤਾਂ ਇਸ ਲਈ ਜਿਹੜਾ ਮਤਲਬ ਇਹ ਸੀ, ਇਹ ਵੀ ਤੁਸੀਂ ਲਾ ਲਓ ਸਾਹਿਬ ਵੀ ਹੁਣ ਅਸੀਂ ਘੱਟੋ ਘੱਟ ਬਲਾ 4 ਵੱਜ ਗਏ ਤੇ ਹੁਣ ਜਾ ਕੇ ਇਹਨਾਂ ਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ ਕੰਮ ਨਿਬੜਿਆਗਾ ਤੇ ਮੇਰੇ ਬੱਕਰੀ ਪਾਲਕ ਵੀ ਲਗਭਗ ਮੇਰਾ 7-8 ਵਜੇ ਤੱਕ ਘਰੇ ਪਹੁੰਚਣਗੇ।
ਸਹੀ ਗੱਲ ਆ।
ਹਾਂਜੀ।
ਤੇ ਬਾਕੀ ਬਾਈ ਆਪਣਾ ਲਾਈਵ ਕੀਤਾ ਹੋਇਆ, ਜੇ ਕਿਸੇ ਨੇ ਲਾਈਵ ਨਹੀਂ ਦੇਖਿਆ ਤਾਂ Valaiti TV Facebook ਤੇ ਭਰ ਕੇ ਉਹ ਦੇਖ ਸਕਦੇ ਹੋ ਤੁਸੀਂ। ਧੰਨਵਾਦ ਸਾਰੇ ਵੀਰਾਂ ਦਾ।